ਅੱਜ ਆਪਾਂ ਬਹੁਤ ਹੀ ਇੱਕ ਘੈਂਟ ਚੀਜ਼ ਲੈ ਕੇ ਆਏ ਹਾਂ ਜੀ। ਇਹ ਹੈਗੀ ਹੈ ਜਰੀ ਤੇ ਮੋਰ ਰੀਲਾਂ ਦੀ ਮਿਕਸ ਰੀਲ। ਇਸ ਤਰ੍ਹਾਂ ਦਾ ਇੱਕ ਜਿਹੜਾ ਇਹ ਧਾਗਾ ਹੁੰਦਾ ਜਿਹਦੇ ਵਿੱਚ ਜਰੀ ਵੀ ਹੁੰਦੀ ਹੈ ਮਿਕਸ ਤੇ ਮੋਰ ਰੀਲਾਂ ਵੀ ਮਿਕਸ ਹੁੰਦੀਆਂ। ਜਿਹੜੀਆਂ ਭੈਣਾਂ ਪੱਤੀ ਭਰਨ ਸਮੇਂ ਮੋਰ ਰੀਲ ਧਾਗਾ ਫਟ ਜਾਂਦਾ ਹੈ ਨਾ, ਪਾਟ ਜਾਂਦਾ ਵਿੱਚੋਂ, ਤੇ ਉਹਨਾਂ ਲਈ ਇੱਕ ਵਰਦਾਨ ਆ ਇਹ ਵਾਲੀ ਰੀਲ ਆ ਜਿਹੜੀ। ਵੀਡੀਓ ਚੱਲਣ ਤੋਂ ਪਹਿਲਾਂ ਲਾਈਕ ਕਰ ਲਓ ਤੇ ਫੁੱਲ ਜਾਣਕਾਰੀ ਮੈਂ ਤੁਹਾਨੂੰ ਅੱਜ ਦੇਣ ਲੱਗੀ। ਇਹਦੇ ਵਿੱਚ ਨਾ ਕਾਫੀ ਕਲਰ ਤੁਹਾਨੂੰ ਜਿਹੜੇ ਮਿਲ ਜਾਣਗੇ, ਜਿਹੜੇ ਬਾਕੀ ਮੋਰ ਰੀਲਾਂ 'ਚ ਮਿਲਦੇ ਉਹ ਇਹਦੇ ਵਿੱਚ ਮਿਲ ਜਾਂਦੇ। ਇਹਦੇ ਵਿੱਚ ਸ਼ਾਈਨਿੰਗ ਵੀ ਹੁੰਦੀ ਹੈ, ਮਤਲਬ ਇਹ ਕਰੜਾ ਵੀ ਹੁੰਦਾ ਧਾਗਾ, ਤੇ ਇਹਦੇ ਵਿੱਚ ਮੋਰ ਰੀਲਾਂ ਦੇ ਸਾਰੇ ਕਲਰ ਆ ਜਿਹੜੇ ਉਹ ਵੀ ਆਪਾਂ ਨੂੰ ਮਿਲ ਜਾਂਦੇ ਹੈਗੇ ਆ। ਤੇ ਇਹਦੇ ਨਾਲ ਆਪਾਂ ਪੱਤੀਆਂ ਭਰ ਸਕਦੇ ਹਾਂ, ਫੁੱਲ ਭਰ ਸਕਦੇ ਹਾਂ। ਇਸ ਤਰ੍ਹਾਂ ਦਾ ਇਹ ਧਾਗਾ ਹੁੰਦਾ ਮਿਕਸ, ਮੀਨ ਜਰੀ ਮਿਕਸ ਹੈ ਤੇ ਮੋਰ ਰੀਲ ਜਿਹੜੀ ਇਹਦੇ ਵਿੱਚ ਮਿਕਸ ਹੁੰਦੀ ਹੈ, ਤੇ ਕਲਰ ਜਿਹੜਾ ਤੁਸੀਂ ਮਰਜ਼ੀ ਇਹਦੇ ਵਿੱਚ ਲੈ ਸਕਦੇ ਆ। ਇਹਦੇ ਨਾਲ ਤੁਸੀਂ ਪੱਤੀਆਂ ਭਰ ਸਕਦੇ ਆ, ਫਲਾਵਰ ਭਰ ਸਕਦੇ ਆ ਆਪਦੇ ਸੂਟਾਂ ਤੇ, ਜਿਵੇਂ ਆਪਾਂ ਕਲਰ ਮੈਚਿੰਗ ਲਈ ਯੂਜ਼ ਕਰਦੇ ਹਾਂ ਹਨਾ, ਪੱਤੀਆਂ ਭਰਦੇ ਹਾਂ। ਤੇ ਸੌਖੇ ਤਰੀਕੇ ਨਾਲ ਜਿਹੜੀ ਇਹਦੀ ਪੱਤੀ ਹੈ ਜਿਹੜੀ ਭਰੀ ਜਾਏਗੀ। ਤੇ ਤੁਹਾਨੂੰ ਇਹ ਮੈਂ ਦੱਸਦੀ ਹਾਂ, ਤੇ ਇਹਦਾ ਧਾਗਾ ਜਿਹੜਾ ਉਹ ਬਿਲਕੁਲ ਵੀ ਨਹੀਂ ਫਟਦਾ। ਜਿੰਨਾ ਭੈਣਾਂ ਨੂੰ ਦਿੱਕਤ ਆਉਂਦੀ ਹੈ ਹਨਾ ਵੀ ਆਰੀ ਦੇ ਨਾਲ ਧਾਗਾ ਫਟਣ ਦੀ, ਤਾਂ ਉਹ ਇਹ ਰੀਲਾਂ ਜਿਹੜੀਆਂ ਉਹ ਜ਼ਰੂਰ ਆ ਜਿਹੜਾ ਯੂਜ਼ ਕਰ ਸਕਦੇ। ਜਿਹੜੀ ਸਾਡੇ ਵੱਲੋਂ ਕਿੱਟ ਹੁਣ ਇਸ ਤੋਂ ਬਾਅਦ ਜਾਊਗੀ, ਉਹਦੇ ਵਿੱਚ ਅਸੀਂ ਇਹਨੂੰ ਜ਼ਰੂਰ ਆ ਜਿਹੜਾ ਪਾ ਦਾਂਗੇ। ਜਿਹੜੀਆਂ ਭੈਣਾਂ ਆਰੀ ਹੈਂਡ ਵਰਕ ਦਾ ਅੱਡਾ ਲੈਣਾ ਚਾਹੁੰਦੀਆਂ ਹਨਾ ਜਾਂ ਕਿੱਟ ਲੈਣਾ ਚਾਹੁੰਦੀਆਂ, ਤੇ ਉਹ ਜਿਹੜੀਆਂ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਕਈ ਵਾਰੀ ਫੋਨ ਨਾ ਚੱਕਿਆ ਜਾਵੇ ਤਾਂ ਰਿਕਾਰਡਿੰਗ ਹੈ ਜਿਹੜੀ ਉਹ ਛੱਡ ਦਿਆ ਕਰੋ। ਇਹ ਮੈਂ ਗੰਢ ਦੇਣੀ ਦੱਸੀ ਹੈ, ਜਿਨ੍ਹਾਂ ਨੂੰ ਹਜੇ ਤੱਕ ਵੀ ਗੰਢ ਦੇਣੀ ਨਹੀਂ ਆਈ ਉਹ ਧਿਆਨ ਨਾਲ ਆ ਜਿਹੜਾ ਤੁਸੀਂ ਦੇਖ ਸਕਦੇ ਆ। ਇਸ ਵੀਡੀਓ ਨੂੰ ਥੋੜਾ ਬੈਕ ਕਰਕੇ ਜਿਹੜਾ ਦੇਖ ਲਿਆ ਕਰੋ, ਰਿਪੀਟ ਕਰਕੇ ਦੇਖ ਲਿਆ ਕਰੋ। ਫੁੱਲ ਆ ਜਿਹੜਾ ਮੈਂ ਦਿਖਾਉਣੀ ਹੁੰਦੀ ਆ ਨੇੜਿਓਂ ਕਰਕੇ। ਹੁਣ ਇਹਨੂੰ ਪੱਤੀ ਭਰਨ ਲਈ ਸਭ ਤੋਂ ਪਹਿਲਾਂ ਆਪਾਂ ਚੇਨ ਦੇ ਨਾਲ ਆ ਜਿਹੜੀ ਪੱਤੀ ਆ ਉਹ ਉਲੀਕ ਲੈਣੀ ਆ ਵੀ ਕਿੱਡੀ ਕੁ ਆਪਾਂ ਨੂੰ ਪੱਤੀ ਚਾਹੀਦੀ। ਜੇ ਆਪਣੇ ਕੋਲ ਟਰੇਸ ਕੀਤੀ ਹੈ ਫਿਰ ਤਾਂ ਕੋਈ ਚੱਕਰ ਹੀ ਨਹੀਂ ਹੈਗਾ। ਤੇ ਇਦਾਂ ਛੋਟੀ ਜਿਹੀ ਪੱਤੀ ਹੈ ਜਿਹੜੀ ਆਪਾਂ ਚੇਨ ਦੇ ਨਾਲ ਆ ਉਹਨੂੰ ਉਲੀਕ ਰਹੇ ਹਾਂ। ਤੇ ਹੁਣ ਇਹਨੂੰ ਭਰਨਾ ਕਿਵੇਂ ਹੈ, ਧਾਗਾ ਬਿਲਕੁਲ ਵੀ ਟੁੱਟਦਾ ਨਹੀਂ, ਫਟਦਾ ਨਹੀਂ, ਇਹਨੂੰ ਕੁਛ ਵੀ ਨਹੀਂ ਹੁੰਦਾ। ਤੇ ਬਹੁਤ ਸੋਹਣੇ ਸੋਹਣੇ ਕਲਰ ਆ ਜਿਹੜੇ ਇਹਦੇ ਵਿੱਚ ਮਿਲ ਜਾਂਦੇ ਆ। ਅਠਾਨਵੇਂ ਜ਼ੀਰੋ ਉਨਤਾਲੀ ਜ਼ੀਰੋ ਜ਼ੀਰੋ ਨੌ ਸੌ ਛਿਹੱਤਰ ਇਹ ਸਾਡਾ ਨੰਬਰ ਹੈ ਜੀ, ਕਿਉਂਕਿ ਫੋਨ ਕਾਲ ਕਾਫੀ ਆਉਂਦੇ ਆ ਤੇ ਕਈ ਵਾਰੀ ਫੋਨ ਨਾ ਚੱਕਿਆ ਜਾਵੇ ਤਾਂ ਇਸ ਨੰਬਰ 'ਤੇ ਤੁਸੀਂ WhatsApp 'ਤੇ ਆਪਦੀ ਰਿਕਾਰਡਿੰਗ ਆ ਜਿਹੜੀ ਛੱਡ ਦਿਆ ਕਰੋ। ਕਿਸੇ ਨੂੰ ਵੀ ਕੋਈ ਆਰੀ ਹੈਂਡਵਰਕ ਦਾ ਅੱਡਾ ਚਾਹੀਦਾ ਜਾਂ ਕਿਸੇ ਨੇ ਕੋਈ ਕਿੱਟ ਆ ਤਿਆਰ ਕਰਵਾਉਣੀ ਆ, ਤਾਂ ਤੁਸੀਂ ਇਸ ਨੰਬਰ 'ਤੇ ਆਪਦੀ WhatsApp 'ਤੇ ਰਿਕਾਰਡਿੰਗ ਆ ਜਿਹੜੀ ਉਹ ਛੱਡ ਦਿਆ ਕਰੋ। ਹੁਣ ਆਪਾਂ ਚੇਨ ਦੇ ਨਾਲ ਇੱਥੋਂ ਤੱਕ ਇਹਨੂੰ ਲੈ ਆਏ। ਹੁਣ ਇਹਨੂੰ ਟੇਢਾ ਭਰਨਾ ਸ਼ੁਰੂ ਕਰਨਾ। ਇੱਕ ਵਾਰੀ ਇਹ ਜਿਹੜਾ ਧਾਗਾ ਅੰਦਰ ਦੀ ਤੇ ਇੱਕ ਵਾਰੀ ਜਿਹੜਾ ਧਾਗਾ ਉਹ ਬਾਹਰ ਦੀ ਹੈ, ਤੇ ਧਾਗੇ ਨੂੰ ਇਦਾਂ ਖਿੱਚਣਾ ਹੁੰਦਾ। ਕਈ ਵਾਰੀ ਆਪਾਂ ਉਵੇਂ ਹੀ ਛੱਡ ਦਿੰਦੇ ਹਾਂ ਤਾਂ ਉਹ ਫਿਰ ਦਾਣਾ ਜਿਹਾ ਜਿਹੜਾ ਉੱਪਰ ਬਣ ਜਾਂਦਾ, ਤਾਂ ਇਸ ਲਈ ਇੱਕ ਵਾਰੀ ਧਾਗਾ ਬਾਹਰ ਦੀ ਰੱਖਣਾ ਜੇ, ਇੱਕ ਵਾਰੀ ਅੰਦਰ ਦੀ ਕਰਨਾ। ਤੇ ਇਹਨੂੰ ਆਪਾਂ ਸਿੱਧਾ ਵੀ ਭਰ ਸਕਦੇ ਹੁੰਦੇ ਹਾਂ ਪੱਤੀ ਨੂੰ, ਤੇ ਇਦਾਂ ਜਿਹੜਾ ਹੈਗਾ ਤੁਸੀਂ ਟੇਢਾ ਵੀ ਭਰ ਸਕਦੇ ਆ ਇਸ ਤਰ੍ਹਾਂ। ਬਸ ਇਹ ਪੱਤੀਆਂ ਭਰੀਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਤੇ ਇਹ ਸੌਖੇ ਤਰੀਕੇ ਨਾਲ ਭਰੀਆਂ ਜਾਂਦੀਆਂ। ਤੇ ਇਹਨੂੰ ਜੇ ਤੁਸੀਂ ਰੀਲ ਆਪਦੇ ਕਿਤੇ ਤੁਹਾਡੇ ਮਾਰਕੀਟ 'ਚੋਂ ਮਿਲਦੀ ਹੈ, ਤੁਸੀਂ ਲੈ ਵੀ ਸਕਦੇ ਆ ਉਹਨੂੰ। ਤੁਸੀਂ ਕਹਿਣਾ ਹੁੰਦਾ ਵੀ ਜਿਹੜੀ ਮੋਰ ਰੀਲ ਤੇ ਜਰੀ ਮਿਕਸ ਆਉਂਦੀ ਹੈ ਵੀ ਸਾਨੂੰ ਉਹ ਵਾਲੀ ਰੀਲ ਦੇ ਦਿਓ, ਤੇ ਕਾਫੀ ਸੋਹਣੇ ਸੋਹਣੇ ਇਹਦੇ ਵਿੱਚ ਕਲਰ ਸ਼ੇਡ ਆ ਜਿਹੜੇ ਆਉਂਦੇ ਆ। ਤੇ ਜਿਹੜੀ ਸਾਡੇ ਵੱਲੋਂ ਕਿੱਟ ਜਾਊਗੀ ਉਹਦੇ ਵਿੱਚ ਤਾਂ ਹੁਣ ਮੈਂ ਅੱਗੇ ਤੋਂ ਇਹ ਰੀਲ ਆ ਜਿਹੜੀ ਉਹ ਜ਼ਰੂਰ ਪਾਇਆ ਕਰੂੰਗੀ। ਜਿੰਨਾ ਭੈਣਾਂ ਕੋਲੇ ਪਹਿਲਾਂ ਪਹੁੰਚ ਗਈ ਉਹਨਾਂ ਦਾ ਤਾਂ ਕਹਿ ਨਹੀਂ ਸਕਦੇ, ਕਿਉਂਕਿ ਮੈਂ ਮੈਂ ਵੀ ਹੁਣ ਨਵੀਂ ਆ, ਪਹਿਲੀ ਵਾਰੀ ਲੈ ਕੇ ਆਈ ਆ। ਪਹਿਲਾਂ ਮੈਂ ਇਹ ਕਦੇ ਯੂਜ਼ ਨਹੀਂ ਸੀ ਕੀਤੀ, ਪਰ ਇਹ ਬਹੁਤ ਵਧੀਆ ਜਿਹੜੀ ਚੀਜ਼ ਇਹ ਮੈਨੂੰ ਲੱਗੀ ਆ। ਤੇ ਇਹਦੇ ਨਾਲ ਜਲਦੀ ਜਿਹੜਾ ਆਪਣਾ ਕੰਮ ਨਿਬੜ ਜਾਂਦਾ, ਸ਼ਾਈਨਿੰਗ ਬਹੁਤ ਹੁੰਦੀ ਹੈ ਪੱਤੀਆਂ ਦੇ ਵਿੱਚ ਵੀ, ਤੇ ਨਾਲੇ ਆਪਾਂ ਇਹ ਤੋਂ ਧਾਗੇ ਦਾ ਕੰਮ ਆ ਜਿਹੜਾ ਉਹ ਲੈ ਸਕਦੇ ਹਾਂ।
ਇੱਦਾਂ ਦੇਖੋ, ਇਹਦੇ ਨਾਲ ਜਿਹੜੀ ਪੱਤੀ ਆ ਉਹ ਤੁਸੀਂ ਭਰ ਸਕਦੇ ਆ। ਬਹੁਤ ਸੋਹਣੇ ਸੋਹਣੇ ਤਰੀਕੇ ਨਾਲ ਆਪਦੇ ਸੂਟ ਆ ਜਿਹੜੇ ਤੁਹਾਡੇ ਤਿਆਰ ਹੋ ਜਾਣਗੇ। ਤਾਂ ਮੇਰੇ ਕੋਲ ਨਾ ਜਿੰਮੀ ਚੂ ਸੀਗਾ ਥੋੜ੍ਹਾ ਜਿਹਾ ਕੱਪੜਾ ਅਤੇ ਆਰੀ ਮੇਰੇ ਕੋਲ ਲੋਹੇ ਵਾਲੀ ਸੀਗੀ, ਅਤੇ ਪਰ ਇਹ ਜਿੰਮੀ ਚੂ ਜੇ ਕੱਪੜਾ ਹੋਵੇ ਤਾਂ ਉਹਦੇ 'ਤੇ ਆਪਾਂ ਸਟੀਲ ਵਾਲੀ ਆਰੀ ਯੂਜ਼ ਕਰਨੀ, ਮੈਨੂੰ ਲੱਭੀ ਨਹੀਂ ਮੌਕੇ 'ਤੇ, ਅਤੇ ਥੋੜ੍ਹਾ ਜਿਹਾ ਮੈਨੂੰ ਔਖਾ ਹੋ ਰਿਹਾ ਸੀ ਕਿਉਂਕਿ ਇਹ ਨਾ ਧਾਗੇ 'ਚ ਛੱਡਦਾ ਹੁੰਦਾ ਜਿਹੜਾ ਜਿੰਮੀ ਚੂ ਕੱਪੜਾ, ਇਹ ਥੋੜ੍ਹਾ ਜਿਹਾ ਇਹ 'ਤੇ ਵਰਕ ਕਰਨਾ ਵੀ ਔਖਾ ਹੁੰਦਾ, ਵੈਲਵਟ ਵਾਂਗੂ ਇਹ 'ਚ ਖੁੱਭ ਜੇ ਜਾਂਦੀ ਆਰੀ। ਤਾਂ ਜੇ ਤੁਹਾ ਤੁਸੀਂ ਵੀ ਜਿੰਮੀ ਚੂ ਦਾ ਕੱਪੜਾ ਕਰੋ ਤਾਂ ਤੁਸੀਂ ਆਰੀ ਸਟੀਲ ਦੀ ਲੈਣੀ ਹੈ, ਤੁਸੀਂ ਚੌਵੀ ਜਾਂ ਚੌਦਾਂ ਜਿਹੜੀ ਮਰਜ਼ੀ ਆਰੀ ਹੈ ਜਿਹੜੀ ਉਹ ਲੈ ਸਕਦੇ ਆ। ਜਦੋਂ ਆਪਣੀ ਪੱਤੀ ਭਰ ਜੇ ਤਾਂ ਉਸ ਤੋਂ ਬਾਅਦ ਇੱਕ ਵਾਰੀ ਜਿਹੜੀ ਇਹਦੇ ਆਪਾਂ ਚੇਨ ਬਣਾਉਣੀ ਆ, ਇਸ ਤਰ੍ਹਾਂ ਹੀ ਮੀਨਜ਼ ਆਲੇ ਦੁਆਲੇ ਚੇਨ ਭਰਨੀ, ਜਿਹੜੀਆਂ ਆਪਾਂ ਮੀਨਜ਼ ਮੋਹਰੀਆਂ ਹੁੰਦੀਆਂ ਹੈ ਨਾ ਉਹ ਲੁਕ ਜਾਂਦੀਆਂ। ਅਤੇ ਜਦੋਂ ਕਦੇ ਵੀ ਆਪਾਂ ਪੱਤੀ ਭਰਨੀ ਹੁੰਦੀ ਆ ਤਾਂ ਉਹਦੇ ਆਸੇ ਪਾਸੇ ਜਿਹੜੀ ਚੇਨ ਆ ਜਿਹੜੀ ਤੁਸੀਂ ਜ਼ਰੂਰ ਬਣਾਉਣੀ ਆ, ਤਾਂ ਕਿ ਆਪਣੀਆਂ ਮੋਹਰੀਆਂ ਜਿਹੜੀਆਂ ਉਹ ਲੁਕ ਸਕਣ। ਇਸ ਤਰ੍ਹਾਂ ਤੁਸੀਂ ਵਨ ਬਾਏ ਵਨ ਜਿਹੜੀ ਚੇਨ ਬਣਾ ਸਕਦੇ ਆ ਅਤੇ ਜਦੋਂ ਇਹ ਪੱਤੀ ਭਰ ਜੂਗੀ ਆਪਣੀ ਤਿਆਰ ਹੋ ਜੂਗੀ, ਬਹੁਤ ਸੋਹਣੀ ਲੱਗੂ। ਕੋਈ ਵੀ ਕਲਰ ਆ ਜਿਹੜਾ ਇਹ ਤੁਸੀਂ ਰੀਲ ਦਾ ਜੇ ਤੁਹਾਡੇ ਮਾਰਕੀਟ 'ਚ ਮਿਲਦਾ ਤਾਂ ਤੁਸੀਂ ਇਹ ਕਹਿ ਕੇ ਲੈ ਲੈਣਾ। ਮੋਰ ਰੀਲਾਂ ਨਾਲ ਜਿਹੜੀਆਂ ਭੈਣਾਂ ਕੰਮ ਕਰ ਰਹੀਆਂ ਹੈ ਨਾ, ਇਹਦਾ ਕੋਈ ਰੇਟ ਦਾ ਨਹੀਂ ਫਰਕ ਹੁੰਦਾ, ਮੋਰ ਰੀਲਾਂ ਦਾ ਅਤੇ ਇਹਦਾ ਨੋਰਮਲ ਜਿਹਾ ਹੀ ਫਰਕ ਬਸ ਹੋਊਗਾ, ਕੋਈ ਜ਼ਿਆਦਾ ਫਰਕ ਨਹੀਂ ਹੋਊਗਾ। ਅਤੇ ਇਹ ਤੁਸੀਂ ਮੀਨਜ਼ ਮੋਰ ਰੀਲਾਂ ਦੀ ਥਾਂ 'ਤੇ ਇਹਨੂੰ ਤੁਸੀਂ ਹੈਂਡ ਵਰਕ ਦੇ ਵਿੱਚ ਆ ਜਿਹੜਾ ਵਰਤ ਸਕਦੇ ਆ, ਕਿਉਂਕਿ ਇਹਦੇ ਵਿੱਚ ਜਰੀ ਦੀ ਸ਼ਾਈਨਿੰਗ ਅਲੱਗ ਆਉਂਦੀ ਆ ਅਤੇ ਧਾਗੇ ਦੇ ਕਲਰ ਆ ਜਿਹੜੇ ਤੁਹਾਨੂੰ ਅਲੱਗ ਮਿਲ ਜਾਣਗੇ। ਕਿਉਂਕਿ ਜਰੀ ਵੀ ਆਉਂਦੀ ਹੈ ਪਰ ਇੰਨੇ ਕਲਰਾਂ ਦੇ ਵਿੱਚ ਨਹੀਂ ਆਪਾਂ ਨੂੰ ਮਿਲਦੀ ਹੁੰਦੀ, ਇੱਕ ਉਹਦਾ ਮਤਲਬ ਮੋਟੇ ਧਾਗੇ ਦੇ ਵਿੱਚ ਮਿਲਦੀ ਹੈ। ਇਹ ਬਿਲਕੁਲ ਰੀਲ ਵਾਲਾ ਜਿਹੜਾ ਬਰੀਕ ਧਾਗਾ ਹੁੰਦਾ ਅਤੇ ਇਹਦੇ ਨਾਲ ਜੇ ਤੁਸੀਂ ਇੱਦਾਂ ਪੱਤੀਆਂ ਭਰੋਗੇ ਤਾਂ ਬਹੁਤ ਵਧੀਆ ਜਿਹੜੀਆਂ ਤੁਹਾਡੀਆਂ ਲੱਗਣਗੀਆਂ। ਇੱਕ ਪਹਿਲਾਂ ਚੇਨ ਬਣਾਉਣੀ ਹੁੰਦੀ ਹੈ ਜੀ, ਇੱਕ ਬਾਅਦ ਵਿੱਚ ਜਿਹੜਾ ਉਹਨੂੰ ਜਿੱਥੋਂ ਆਪਾਂ ਭਰਿਆ ਗਿਆ ਉਹਨੂੰ ਕਵਰ ਕਰਨ ਲਈ ਬਾਅਦ ਵਿੱਚ ਜਿਹੜੀ ਉਹ ਚੇਨ ਬਣਾਉਣੀ ਹੁੰਦੀ ਹੈ। ਕਲਰ ਤੁਸੀਂ ਜਿਵੇਂ ਪਹਿਲਾਂ ਮੈਂ ਔਰੇਂਜ ਜਿਹਾ ਕਲਰ ਲਿਆ ਸੀ ਹੈ ਨਾ, ਹੁਣ ਮੈਂ ਫਰੋਜੀ ਲਿਆ। ਕਲਰ ਤੁਸੀਂ ਕੋਈ ਵੀ ਇਹਦੇ ਵਿੱਚ ਲੈ ਸਕਦੇ ਆ। ਅਗਲੀ ਵੀਡੀਓ 'ਚ ਇਹਦੇ ਨਾਲ ਮੈਂ ਤੁਹਾਨੂੰ ਮਿਰਰ ਭਰਨੇ ਜਿਹੜੇ ਦੱਸੂੰਗੀ। ਅਤੇ ਜਿਨ੍ਹਾਂ ਨੇ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਰੀ ਹੈਂਡ ਵਰਕ ਦੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਜਿਹੜੀਆਂ ਭੈਣਾਂ ਸਪੋਰਟ ਕਰ ਰਹੀਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਦੇ ਪਿੰਡ ਸ਼ਹਿਰ ਦਾ ਨਾਮ ਆ ਜਿਹੜਾ ਜ਼ਰੂਰ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਤੁਸੀਂ ਸਾਡੇ ਨਾਲ ਆ ਜਿਹੜੇ ਜੁੜੇ ਹੋਏ ਆ ਅਤੇ ਕੌਣ ਕੌਣ ਸਿੱਖ ਰਿਹਾ, ਕੌਣ ਕੌਣ ਸੋਹਣੇ ਸੋਹਣੇ ਸੂਟ ਤਿਆਰ ਕਰ ਰਿਹਾ, ਜ਼ਰੂਰ ਦੱਸਿਆ ਕਰੋ। ਸਾਨੂੰ ਵੀ ਜਿਹੜਾ ਥੋੜ੍ਹਾ ਹੌਸਲਾ ਹੋ ਜਾਂਦਾ ਹੈ ਨਾ, ਫਿਰ ਬੰਦਾ ਚਲੋ ਸਪੈਸ਼ਲ ਟਾਈਮ ਕੱਢ ਕੇ ਹੈ ਨਾ ਬਣਾਉਂਦਾ ਵੀਡੀਓ। ਅਤੇ ਕਾਫੀ ਸਾਰੇ ਸ਼ੇਡਸ ਆ ਦੇਖੋ ਇਹਦੇ ਵਿੱਚ ਆਪਾਂ ਨੂੰ ਮਿਲ ਜਾਂਦੇ, ਜਿੰਨੇ ਮਰਜ਼ੀ ਤੁਸੀਂ ਸ਼ੇਡ ਆ ਜਿਹੜੇ ਉਹ ਲੈ ਸਕਦੇ ਆ, ਬਹੁਤ ਸੋਹਣੇ ਸੋਹਣੇ ਕਲਰ ਮਿਲ ਜਾਣਗੇ। ਤੁਸੀਂ ਵੀ ਵਰਕ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। Thank you.